ਜਦੋਂ ਆਪਾਂ reahras sahib ਦਾ ਪਾਠ ਕਰਦੇ ਹਾਂ, ਗੁਰੂ ਪਾਤਸ਼ਾਹ ਦੀ ਪਾਵਨ ਪਵਿੱਤਰ ਤੇ ਮੁਬਾਰਕ gurbani, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ, ਸੱਚੇ ਪਾਤਸ਼ਾਹ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਤੇਰੀ ਬਰੀਆ ਕਿਉਂ ਆਖਿਆ? ਅਸਲ ਵਿੱਚ ਮਨੁੱਖ ਬਹੁਤ ਲੰਮੇ ਸਮੇਂ ਦੀ ਭਟਕਣਾ ਤੋਂ ਬਾਅਦ ਆ ਜੀਵਨ ਮਿਲਦਾ ਹੈ। ਮਨੁੱਖਾ ਜਨਮ ਸਭ ਤੋਂ ਕੀਮਤੀ ਹੈ। ਬਾਕੀ ਜੂਨਾਂ ਵੀ ਨੇ, ਜੂਨ ਅਸੀਂ ਵੀ ਭੁਗਤਣ ਹੀ ਆਏ ਆਂ, ਆ ਵੀ ਇੱਕ ਜੂਨ ਹੀ ਆ, ਪਰ ਇਹ ਜੂਨ ਸਰਵੋਤਮ ਆ, ਬਿਲਕੁਲ ਸਿਖਰ ਦੇ ਉੱਤੇ। ਇੱਕ ਥਾਂ ਤੇ ਪਾਤਸ਼ਾਹ ਕਹਿੰਦੇ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ। ਮਹਾਰਾਜ ਨੇ ਬੰਦੇ ਵੱਲ ਨੂੰ ਹੱਥ ਕਰਕੇ ਆਖਿਆ, ਬੰਦਿਆ, ਮੈਂ ਤੈਨੂੰ ਧਰਤੀ ਦਾ ਸਰਦਾਰ ਬਣਾਉਣ ਲੱਗਾ, ਬਾਕੀ ਜੂਨਾਂ ਤੇਰਾ ਪਾਣੀ ਭਰਨਗੀਆਂ। ਵਾਕਈ ਤੁਸੀਂ ਝਾਤੀ ਮਾਰ ਲਓ, ਸਾਰੀਆਂ ਜੂਨਾਂ ਬੰਦੇ ਦਾ ਪਾਣੀ ਭਰਦੀਆਂ। ਜਾਨਵਰਾਂ ਦੇ ਉੱਤੇ, ਪਸ਼ੂ ਪੰਛੀਆਂ ਉੱਤੇ, ਰੁੱਖਾਂ ਉੱਤੇ ਬੰਦੇ ਦਾ ਕੰਟਰੋਲ। ਬੰਦੇ ਨੇ ਪੜ੍ਹਾਈ ਕੀਤੀ, ਬੰਦੇ ਨੇ ਹੋਰ ਤਾਕਤ ਪ੍ਰਾਪਤ ਕੀਤੀ। ਅੱਜ ਦੇ ਯੁੱਗ ਅੰਦਰ ਬੰਦੇ ਦਾ ਪਾਣੀ ਉੱਤੇ ਵੀ ਕੰਟਰੋਲ ਆ। ਮਰਜ਼ੀ ਨਾਲ ਦਰਿਆਵਾਂ ਦੇ ਰੁੱਖ ਮੋੜੇ ਜਾਂਦੇ ਆ, ਮਰਜ਼ੀ ਨਾਲ ਉਹਨੂੰ ਭਾਫ 'ਚ ਬਦਲਿਆ ਜਾਂਦਾ ਵਾ, ਮਰਜ਼ੀ ਦੇ ਨਾਲ ਬੰਦਾ ਉਹਦੇ ਵਿੱਚੋਂ ਬੱਤੀ ਪੈਦਾ ਕਰ ਲੈਂਦਾ। ਇਹਦਾ ਮਤਲਬ ਬੰਦਾ ਪਾਣੀ ਦੇ ਉੱਤੇ ਵੀ ਸਰਵੋਤਮ ਹੋ ਗਿਆ, ਬੰਦਾ ਸੂਰਜ ਉੱਤੇ ਵੀ ਸਰਵੋਤਮ ਹੋ ਗਿਆ। ਬੰਦੇ ਦੀ ਪਹੁੰਚ ਸੂਰਜ ਤੱਕ ਵੀ ਆ, ਬੇਸ਼ੱਕ ਗਿਆ ਨਹੀਂ, ਪਰ ਸੂਰਜ ਤੋਂ ਆਉਣ ਵਾਲੀਆਂ ਕਿਰਨਾਂ ਨੂੰ ਆਪਣੀ ਮਰਜ਼ੀ ਦੇ ਨਾਲ ਭਾਫ ਵਿੱਚ ਬਦਲ ਦੇਣਾ, ਇਹਦਾ ਮਤਲਬ ਬੰਦੇ ਦਾ ਕੰਟਰੋਲ ਸੀ ਉਸ ਧੁੱਪ ਦੇ ਉੱਤੇ ਵੀ। ਮਹਾਰਾਜ ਨੇ ਐਵੇਂ ਨਹੀਂ ਕਿਹਾ, ਤੈਨੂੰ ਬਾਕੀ ਜੂਨਾਂ ਦਾ ਮੈਂ ਸਰਦਾਰ ਬਣਾਉਣ ਲੱਗਾ। ਖੂੰਖਾਰ ਤੋਂ ਖੂੰਖਾਰ ਜਾਨਵਰ ਬੰਦੇ ਨੇ ਸਰਕਸ ਵਿੱਚ ਨਚਾ ਦਿੱਤੇ। ਹੁਣ ਸ਼ੇਰ ਬੰਦੇ ਦੀ ਸਰਕਸ ਵਿੱਚ ਨੱਚੇ, ਸ਼ੇਰ ਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ ਏ, ਪਰ ਉਦੋਂ ਜੰਗਲ ਦਾ ਰਾਜਾ ਸ਼ੇਰ ਨਹੀਂ, ਉਦੋਂ ਰਾਜਾ ਬੰਦਾ ਹੁੰਦਾ ਹੈ, ਮਨੁੱਖ ਹੁੰਦਾ। ਮਨੁੱਖ ਨੂੰ ਪ੍ਰਮਾਤਮਾ ਨੇ ਬਹੁਤ ਵੱਡੀਆਂ ਸ਼ਕਤੀਆਂ ਦੇ ਨਾਲ ਨਵਾਜ ਕੇ ਇਸ ਧਰਤੀ ਤੇ ਘੱਲਿਆ ਹੈ। ਤੇ ਜਿਹੜੇ ਸਵਾਸ ਆਪਾਂ ਇਸ ਧਰਤੀ ਉੱਤੇ ਰਹਿ ਕੇ ਬਤੀਤ ਕਰਦੇ ਆਂ, ਉਹ ਬੜੇ ਗਿਣਤੀ ਮਿੰਤੀ ਦੇ ਆ। ਮੈਡੀਕਲ ਸਾਇੰਸ ਨੇ ਬਹੁਤ ਵੱਡੀ ਤਰੱਕੀ ਕੀਤੀ ਆ। ਅੱਖਾਂ ਦੇ ਬਦਲੇ ਅੱਖਾਂ ਵਟਾਈਆਂ ਜਾ ਸਕਦੀਆਂ, ਅੱਖਾਂ ਦਾ ਦਾਨ ਲੋਕੀ ਕਰਦੇ ਆ। ਲੋਕੀ ਇੱਥੇ ਕਿਡਨੀਆਂ ਦਾ ਦਾਨ ਕਰਦੇ ਆ। ਬੰਦੇ ਦਾ ਖੂਨ ਬਦਲਣਾ ਹੋਵੇ, ਬਲੱਡ ਵੀ ਚੇਂਜ ਕੀਤਾ ਜਾ ਸਕਦਾ। ਮਤਲਬ ਬੰਦੇ ਦੀ ਪਹੁੰਚ ਵਿੱਚ ਆ ਸਾਰਾ ਕੁਝ। ਬੰਦਾ ਬਹੁਤ ਚੰਗੀ ਹਾਲਤ ਵਿੱਚ ਮਰ ਜਾਵੇ, ਬੰਦੇ ਦਾ ਦਿਲ ਵੀ ਬਦਲਿਆ ਜਾ ਸਕਦਾ।
ਮਤਲਬ ਕਿ ਇੱਥੋਂ ਤੱਕ ਬੰਦੇ ਨੇ ਆਪਣੀ ਪਕੜ ਬਣਾ ਕੇ ਵੀ ਕਹਿ ਦਿੱਤਾ ਵੀ ਨਹੀਂ ਕੁਝ ਹੋ ਸਕਦਾ, ਕਿਉਂਕਿ ਬੰਦੇ ਦੇ ਸਵਾਸਾਂ ਦੀ ਜਿਹੜੀ ਡੋਰ ਸੀ ਉਹ ਕੇਵਲ ਤੇ ਕੇਵਲ ਪ੍ਰਮਾਤਮਾ ਦੇ ਕੋਲ ਆ। ਕੋਈ ਅਰਬਾਂ ਪਤੀ ਹੋਵੇ, ਕੋਈ ਖਰਬਾਂ ਪਤੀ ਹੋਵੇ, ਉਹ ਮਰਨ ਲੱਗਾ ਆਖੇ ਵੀ ਮੈਂ ਦੌਲਤ ਦੇ ਢੇਰ ਲਾ ਦੇਣਾ, ਮੈਨੂੰ 150 ਸਵਾਸ ਕਿਤਿਓਂ ਉਧਾਰੇ ਲੈ ਦਿਓ, ਇੰਪੋਸੀਬਲ ਆ, ਨਹੀਂ ਹੋ ਸਕਦਾ। ਤੈਨੂੰ ਦਿਲ ਦੇ ਵੰਡੇ ਦਿਲ ਮਿਲ ਸਕਦਾ, ਅੱਖਾਂ ਦੇ ਵੰਡੇ ਅੱਖਾਂ ਮਿਲ ਸਕਦੀਆਂ, ਗੁਰਦਿਆਂ ਦੇ ਵੰਡੇ ਗੁਰਦੇ ਮਿਲ ਸਕਦੇ ਆ, ਖੂਨ ਚੇਂਜ ਕਰਨਾ ਖੂਨ ਮਿਲ ਸਕਦਾ, ਪਰ ਸਾਹ ਕੀ ਆ ਇਹ ਉਹ ਜਾਣਦਾ ਵਾ। ਮਰਨ ਲਖਾਏ ਮੰਡਲ ਮੈਂ ਆਏ। ਲੋਕੀ ਹਰਨਾਕਸ਼ ਦੀ ਉਦਾਹਰਨ ਦਿੰਦੇ, ਹਰਨਾਕਸ਼ ਦੀ। ਉਹ ਕਹਿੰਦਾ ਨਾ ਜਲੇ ਮਰਾਂ, ਨਾ ਥਲੇ ਮਰਾਂ, ਨਾ ਅੰਦਰ ਨਾ ਬਾਹਰ, ਨਾ ਧਰਤੀ ਤੇ ਨਾ ਆਕਾਸ਼ ਤੇ, ਨਾ ਕਿਸੇ ਅਸਤਰ ਤੋਂ ਨਾ ਕਿਸੇ ਸ਼ਸਤਰ ਤੋਂ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਾਲ ਨੇ ਉਹਨੂੰ ਸਾਰੀਆਂ ਥਾਵਾਂ ਤੋਂ ਘੇਰ ਕੇ ਐਨ ਟਿਕਾਣੇ ਤੇ ਲਿਆ ਕੇ ਮੌਤ ਮਾਰੀ। ਕਾਲ ਤੋਂ ਨਹੀਂ ਕੋਈ ਜਿੱਤ ਸਕਿਆ। ਚਲੋ ਇਹ ਤੇ ਪੁਰਾਣੇ ਜ਼ਮਾਨੇ ਦੀ ਗੱਲ ਆ, ਅੱਜ ਦੇ ਜ਼ਮਾਨੇ 'ਚ ਵੀ ਬੰਦਾ ਮੌਤ ਤੋਂ ਹੀ ਭੱਜਾ ਫਿਰਨ ਡਿਆ। ਅੱਜ ਇੰਨੀ ਭੱਜ ਦੌੜਿਆ ਮੌਤ ਕਰਕੇ ਹੀ ਆ। ਮੈਂ ਆਹ ਕਰ ਲਾਂ, ਮੈਂ ਆਹ ਕਰ ਲਾਂ, ਮੈਂ ਮਰਾਂ ਨਾ ਬਸ। ਬੰਦੇ ਨੂੰ ਜਿੱਦਣ ਸ਼ੀਸ਼ੇ ਦੇ ਸਾਹਮਣੇ ਖਲੋਤਿਆਂ ਦਾੜ੍ਹੀ 'ਚੋਂ ਧੌਲੇ ਦਿਖਣ ਲੱਗ ਪੈਣ ਨਾ, ਉਹ ਉਦਣ ਹੀ ਸੋਚਣ ਲੱਗ ਪੈਂਦਾ ਵੀ ਸੱਦਾ ਆਉਣ ਵਾਲਾ। ਫਿਰ ਉਹ ਧੋਖਾ ਦੇਣਾ ਚਾਹੁੰਦਾ ਰੱਬ ਨੂੰ, ਧੋਖਾ ਦੇ ਕੇ ਕਹਿੰਦਾ ਨਹੀਂ ਕਾਲੋ ਲਾ ਕੇ ਕਾਲੀ ਕਰ ਲਈਏ, ਪਰ ਉਹਨੂੰ ਧੋਖਾ ਕੌਣ ਦਊ? ਡਾਢੇ ਨੂੰ ਧੋਖਾ ਥੋੜਾ ਦਿੱਤਾ ਜਾਣਾ। ਦੁਨੀਆ ਮੌਤ ਤੋਂ ਚਾਲੂ ਹੋਣ ਨੂੰ ਫਿਰਦੀ ਹੈ। ਅਮਰੀਕਾ ਦਾ ਇੱਕ ਬਹੁਤ ਵੱਡਾ ਪੌਪ ਸਿੰਗਰ ਹੋਇਆ ਹੈ ਮਾਈਕਲ ਜੈਕਸਨ। ਮੈਂ ਗੱਲ ਕਰ ਤੁਹਾਨੂੰ ਇਸ ਕਰਕੇ ਸੁਣਾਉਣ ਲੱਗਾ, ਬੰਦਾ ਮੌਤ ਤੋਂ ਬਚਣ ਵਾਸਤੇ ਕਿੱਡੇ ਕਿੱਡੇ ਪ੍ਰਬੰਧ ਕਰਦਾ। ਹਰਨਾਕਸ਼ ਦੀ ਉਦਾਹਰਨ ਤੇ ਸਾਡੇ ਕੋਲ ਹੈਗੀ ਆ, ਪਰ ਜਿਹਨੂੰ ਅੱਜ ਦੇ ਦਿਨ 'ਚ ਵੇਖਣਾ ਹੋਵੇ ਨਾ, ਅਮਰੀਕਾ ਦਾ ਇੱਕ ਸਿੰਗਰ ਹੋਇਆ ਮਾਈਕਲ ਜੈਕਸਨ। ਮੈਂ ਪੜ੍ਹ ਕੇ ਹੈਰਾਨ ਹੋਇਆ, ਉਸ ਬੰਦੇ ਨੇ ਦੌਲਤ ਦੇ ਜ਼ੋਰ ਨਾਲ ਇੰਨੇ ਪ੍ਰਬੰਧ ਕੀਤੇ ਸੀ ਕਿ ਮੈਂ ਮਰਨਾ ਨਹੀਂ, ਜੇ ਕਿਤੇ ਮੈਨੂੰ ਦਿਲ ਦੀ ਲੋੜ ਪਵੇ ਤੇ ਨਵਾਂ ਦਿਲ ਲੈਣਾ ਪੈ ਜਾਵੇ, ਤੇ ਉਹਨੇ ਦਿਲ ਵਾਲੇ ਬੰਦੇ ਪੱਕੇ ਰੱਖੇ ਸੀ, ਮਹੀਨੇ ਬਾਅਦ ਉਹਨਾਂ ਦੇ ਘਰ ਤਨਖਾਹ ਜਾਂਦੀ ਸੀ। ਗੁਰਦਿਆਂ ਦੇ ਵੰਡੇ ਗੁਰਦਿਆਂ ਵਾਲੇ ਬੰਦੇ ਉਹਨੇ ਰੱਖੇ ਵੀ ਜੇ ਮੈਨੂੰ ਗੁਰਦਿਆਂ ਦੀ ਲੋੜ ਪਈ ਫਲਾਣੇ ਬੰਦੇ ਦੇ ਗੁਰਦੇ ਲਏ ਜਾਣਗੇ, ਪਰਮਾਨੈਂਟ ਤਨਖਾਹ ਉਹਦੇ ਘਰ ਜਾਂਦੀ ਹੈ ਮਹੀਨੇ ਬਾਅਦ। ਉਹਨੇ ਬੰਦੇ ਤਨਖਾਹ ਤੇ ਰੱਖ ਲਏ। ਅੱਖਾਂ ਦੇ ਵੰਡੇ ਅੱਖਾਂ ਲੈਣੀਆਂ ਪੈ ਜਾਣ, ਅੱਖਾਂ ਵਾਲਿਆਂ ਦੇ ਘਰ ਮਹੀਨੇ ਬਾਅਦ ਤਨਖਾਹ ਜਾਂਦੀ, ਬੰਦੇ ਕਿਰਾਏ ਤੇ ਰੱਖੇ ਸੀ। ਤੇ ਜਿੱਦਣ ਉਹ ਦੁਨੀਆ ਤੋਂ ਜਾਂਦਾ ਹੈ, ਉਹਦੇ ਕੋਲ ਖਲੋਤੇ ਅਮਰੀਕਾ ਦੇ ਸਭ ਤੋਂ ਵੱਡੇ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਇਹ ਕਿਹੜੇ ਵੇਲੇ ਅੱਖਾਂ ਮੀਟ ਗਿਆ ਸੀ। ਖੇਡ ਆ ਨਾ ਦੁਨੀਆ ਦੀ ਖੂਬਸੂਰਤੀ ਸ਼ਾਇਦ ਇਸੇ ਦੇ ਵਿੱਚ ਹੀ ਆ ਕਿ ਮੌਤ ਦੀ ਕੁੰਡੀ ਰੱਬ ਨੇ ਆਪਣੇ ਕੋਲ ਰੱਖੀ ਆ।